ਇਸ ਵੇਲੇ ਦੀ ਵੱਡੀ ਖਬਰ, ਮੋਹਾਲੀ ਦੇ Fortis ਹਸਪਤਾਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਆ। ਦੱਸਦੀ ਹੈ ਕਿ Fortis ਹਸਪਤਾਲ ਦੇ ਨਾਲ ਕਈ ਪ੍ਰਾਈਵੇਟ ਤੇ ਸਕੂਲ ਨੇ ਜਿਹੜੇ, ਉਹਨਾਂ ਨੂੰ ਵੀ ਧਮਕੀ ਦਿੱਤੀ ਗਈ ਆ। ਹਾਲਾਂਕਿ ਇਸ ਤੋਂ ਪਹਿਲਾਂ ਵੀ ਮੋਹਾਲੀ ਅਤੇ ਚੰਡੀਗੜ੍ਹ ਦੇ ਕਈ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦੇ ਦਿੱਤੀ ਗਈ ਆ। ਤਾਂ ਦੱਸਦੀ ਹੈ ਕਿ ਹੁਣ Fortis ਹਸਪਤਾਲ ਸਮੇਤ ਕਈ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਆ। ਪਰ ਇੱਥੇ ਖਾਸ ਖਬਰ ਇਹ ਹੈ ਕਿ Fortis ਹਸਪਤਾਲ ਦੇ ਵਿੱਚ ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਦਾਖਲ ਨੇ। 3 ਦਿਨਾਂ ਤੋਂ ਉਹਨਾਂ ਨੂੰ ਵਿਗੜੀ ਹੋਈ ਸਿਹਤ ਦੇ ਕਾਰਨ ਜਿਹੜਾ ਹਸਪਤਾਲ ਦੇ ਵਿੱਚ ਰੱਖਿਆ ਗਿਆ। ਮਹਾਸ਼ਿਵਰਾਤਰੀ ਦੇ ਪਾਵਨ ਮੌਕੇ ਦੇ ਉੱਤੇ ਜਿਹੜਾ ਉਹਨਾਂ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਵਾਇਆ ਸੀ। ਤਾਂ ਅੱਜ ਜਿਹੜਾ ਇੱਕ ਵੱਡੀ ਖਬਰ ਸਾਹਮਣੇ ਆਈ ਹੈ ਕਿ Fortis ਹਸਪਤਾਲ, ਜਿਸ ਦੇ ਵਿੱਚ CM ਮਾਨ ਦਾਖਲ ਨੇ, ਉਸ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦੇ ਦਿੱਤੀ ਗਈ ਹੈ। ਤਾਂ ਦੱਸਦੀ ਹੈ ਕਿ ਹੁਣ ਬਾਹਰ ਸੁਰੱਖਿਆ ਦੇ ਘੇਰੇ ਜਿਹੜੇ ਨੇ ਉਹ ਵਧਾ ਦਿੱਤੇ ਗਏ ਨੇ ਤੇ ਆਲੇ ਦੁਆਲੇ ਜਿਹੜੇ ਸਕੂਲ ਨੇ ਉੱਥੇ ਵੀ ਜਿਹੜੀ ਤਲਾਸ਼ੀ ਮੁਹਿੰਮ ਜਾਰੀ ਕੀਤੀ ਗਈ ਆ। ਬੰਬ ਸਕੁਆਡ ਟੀਮਾਂ, ਡੌਗ ਸਕੁਆਡ ਟੀਮਾਂ ਜਿਹੜੀਆਂ ਨੇ ਮੌਕੇ ਦੇ ਉੱਤੇ ਪਹੁੰਚੀਆਂ ਨੇ, ਸਕੂਲਾਂ ਨੂੰ ਜਿਹੜਾ ਖਾਲੀ ਕਰਵਾਇਆ ਗਿਆ। ਤਾਂ ਦੱਸਦੀ ਹੈ ਕਿ ਮੋਹਾਲੀ ਦੇ ਵਿੱਚ ਇੱਕ ਵਾਰ ਫੇਰ ਹੜਕੰਪ ਮਚਿਆ, ਕਿਉਂਕਿ ਜਿਸ ਹਸਪਤਾਲ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਇਸ ਸਮੇਂ ਦਾਖਲ ਨੇ, ਭਰਤੀ ਨੇ, ਉਸ ਹਸਪਤਾਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਭੇਜੀ ਗਈ ਆ। ਦੱਸਦੀ ਕਿ ਇਹ ਧਮਕੀ ਈਮੇਲ ਦੇ ਜ਼ਰੀਏ ਪ੍ਰਾਪਤ ਹੋਈ ਹੈ, ਜਿਸ ਦੇ ਵਿੱਚ ਜਿਹੜਾ ਟਾਈਮ ਦਾ ਜ਼ਿਕਰ ਵੀ ਕੀਤਾ ਗਿਆ। ਤਾਂ ਦੱਸਦੀ ਹੈ ਕਿ ਪਹਿਲਾਂ ਵੀ ਜਿਹੜੀਆਂ ਈਮੇਲਾਂ ਪ੍ਰਾਪਤ ਹੋਈਆਂ ਸੀ, ਚਾਹੇ ਪੰਜਾਬ ਦੇ ਪੂਰੇ ਸਕੂਲਾਂ ਦੀ ਗੱਲ ਕਰ ਲਈਏ, ਕਿਉਂਕਿ ਜਲੰਧਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਪਟਿਆਲੇ ਦੇ ਵਿੱਚ, ਮੋਹਾਲੀ, ਚੰਡੀਗੜ੍ਹ, ਜਿਹੜਾ ਕਈ ਥਾਵਾਂ ਦੇ ਉੱਤੇ ਸਕੂਲਾਂ ਨੂੰ, ਅਦਾਲਤਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦੇ ਦਿੱਤੀ ਗਈ ਸੀ, ਪੰਜਾਬ ਸਕੱਤਰੇਤ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦੇ ਦਿੱਤੀ ਗਈ ਸੀ। ਤਾਂ ਉਦੋਂ ਤੋਂ ਲਗਾਤਾਰ ਜਿਹੜੇ ਟਾਈਮ ਨੇ ਵਿੱਚ ਜ਼ਿਕਰ ਕੀਤੇ ਜਾਂਦੇ ਸੀ। ਤਾਂ ਦੱਸਦੀ ਹੈ ਕਿ ਇੱਕ ਵਾਰ ਫੇਰ ਮੋਹਾਲੀ ਦੇ ਵਿੱਚ ਉਸ ਵੇਲੇ ਹੜਕੰਪ ਮਚਿਆ ਜਦੋਂ ਦੁਪਹਿਰ 1:11 ਤੇ Fortis ਹਸਪਤਾਲ ਮੋਹਾਲੀ ਅਤੇ ਮੋਹਾਲੀ ਦੇ ਨੇੜਲੇ ਕੁਝ ਸਕੂਲਾਂ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਮਿਲੀ ਹੈ। ਧਮਕੀ ਈਮੇਲ ਰਾਹੀਂ ਪ੍ਰਾਪਤ ਹੋਈ ਹੈ, ਜਿਸ ਦੇ ਵਿੱਚ ਦਾਅਵਾ ਕੀਤਾ ਗਿਆ ਕਿ ਧਮਕੀ ਪਿੱਛੇ ਖਾਲਿਸਤਾਨ ਨੈਸ਼ਨਲ ਆਰਮੀ ਹੈ। ਧਮਕੀ ਵਾਲੀ ਈਮੇਲ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜ਼ਿਕਰ ਵੀ ਕੀਤਾ ਗਿਆ। ਜਾਣਕਾਰੀ ਮੁਤਾਬਕ ਮੁੱਖ ਮੰਤਰੀ ਐਤਵਾਰ ਤੋਂ Fortis ਹਸਪਤਾਲ ਦੇ ਵਿੱਚ ਦਾਖਲ ਨੇ, ਜਿਸ ਕਾਰਨ ਸੁਰੱਖਿਆ ਏਜੰਸੀਆਂ ਨੇ ਮਾਮਲੇ ਨੂੰ ਬਹੁਤ ਗੰਭੀਰਤਾ ਦੇ ਨਾਲ ਲਿਆ ਹੈ। ਧਮਕੀ ਮਿਲਣ ਤੋਂ ਤੁਰੰਤ ਬਾਅਦ ਪੁਲਿਸ ਅਤੇ ਬੰਬ ਨਿਰੋਧਕ ਦਲ ਮੌਕੇ ਤੇ ਪਹੁੰਚੇ ਨੇ। ਹਸਪਤਾਲ ਅਤੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਤਲਾਸ਼ੀ ਮੁਹਿੰਮ ਚਲਾਈ ਗਈ ਆ। ਸੁਰੱਖਿਆ ਪ੍ਰਬੰਧ ਕਰੜੇ ਕੀਤੇ ਗਏ ਨੇ। ਸਕੂਲਾਂ ਦੇ ਵਿੱਚ ਵੀ ਸਾਵਧਾਨੀ ਵਜੋਂ ਚੈਕਿੰਗ ਕੀਤੀ ਜਾ ਰਹੀ ਹੈ। ਦੱਸਦੀ ਹੈ ਕਿ ਹੁਣ ਇਹ ਧਮਕੀਆਂ ਦਾ ਦੌਰ ਹੈ ਜਿਹੜਾ ਲਗਾਤਾਰ ਜਾਰੀ ਹੈ। ਹਰ ਵਾਰ ਜਿਹੜਾ ਧਮਕੀ ਦੇ ਵਿੱਚ ਟਾਈਮ ਮੈਂਸ਼ਨ ਕੀਤਾ ਜਾਂਦਾ ਤਾਂ ਸਾਰੀ ਪੁਲਿਸ ਫੋਰਸ ਹੈ ਜਿਹੜੀ ਉੱਥੇ ਤਾਇਨਾਤ ਕਰ ਦਿੱਤੀ ਜਾਂਦੀ ਹੈ, ਚਾਹੇ ਫਿਰ ਉਹ ਅੰਮ੍ਰਿਤਸਰ ਦੀ ਗੱਲ ਹੋਵੇ, ਜਲੰਧਰ ਦੀ ਹੋਵੇ, ਚਾਹੇ ਫਿਰ ਪਟਿਆਲੇ ਦੀ ਹੋਵੇ ਜਾਂ ਫਿਰ ਕੁਝ ਦਿਨ ਪਹਿਲਾਂ ਮੋਹਾਲੀ ਦੀ ਹੋਵੇ, ਕਿਉਂਕਿ ਮੋਹਾਲੀ ਦੇ ਵੀ ਕਈ ਉੱਚ ਕੋਟੀ ਦੇ ਜਿਹੜੇ ਪ੍ਰਾਈਵੇਟ ਸਕੂਲ ਸੀਗੇ, ਜਿਨ੍ਹਾਂ ਦਾ ਚੰਗੇ ਸਕੂਲਾਂ ਦੇ ਵਿੱਚ ਨਾਮ ਆਉਂਦਾ, ਉਹਨਾਂ ਨੂੰ ਜਿਹੜੀ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਸੀ, ਜਿਸ ਦੇ ਵਿੱਚ YPS school ਸੀਗਾ, ਲਰਨਿੰਗ ਪਬਲਿਕ ਸਕੂਲ ਸੀਗਾ, ਹੋਰ ਕਈ ਵੱਡੇ ਸਕੂਲ ਸੀ ਜਿਨ੍ਹਾਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਤਾਂ ਇੱਕ ਵਾਰ ਫੇਰ ਜਿਹੜਾ ਮੋਹਾਲੀ ਦੇ ਵਿੱਚ ਹੜਕੰਪ ਮਚਿਆ, ਕਿਉਂਕਿ ਹੁਣ Fortis ਹਸਪਤਾਲ ਵੀ ਜਿਹੜਾ ਇਹਨਾਂ ਦੇ ਨਿਸ਼ਾਨੇ ਤੇ ਆ। Fortis ਹਸਪਤਾਲ ਨੂੰ ਵੀ ਜਿਹੜਾ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਆ। ਤਾਂ ਦੱਸ ਦਈਏ ਕਿ ਹੁਣ Fortis ਹਸਪਤਾਲ ਅਤੇ ਆਲੇ ਦੁਆਲੇ ਦੇ ਜਿਹੜੇ ਸਕੂਲ ਨੇ ਉਹਨਾਂ ਦੇ ਵਿੱਚ ਜਿਹੜੀਆਂ ਬੰਬ ਸਕੁਆਡ ਟੀਮਾਂ ਪਹੁੰਚੀਆਂ, ਡੌਗ ਸਕੁਆਡ ਟੀਮਾਂ ਪਹੁੰਚੀਆਂ ਨੇ। ਦੱਸ ਦਈਏ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਇਸ ਈਮੇਲ ਦੇ ਵਿੱਚ ਜ਼ਿਕਰ ਕੀਤਾ ਗਿਆ ਤੇ ਸਮਾਂ 1:11 ਜਿਹੜਾ ਉਹ ਇਸ ਈਮੇਲ ਦੇ ਵਿੱਚ ਮੈਂਸ਼ਨ ਕੀਤਾ ਗਿਆ। ਦੱਸ ਦਈਏ ਕਿ ਹਰ ਵਾਰ ਈਮੇਲ ਦੇ ਵਿੱਚ ਜਿਹੜਾ ਟਾਈਮ ਹੈ ਉਹ ਮੈਂਸ਼ਨ ਕੀਤਾ ਜਾਂਦਾ, ਟਾਈਮ ਦੱਸਿਆ ਜਾਂਦਾ ਹੈ। ਕੀ ਇਸ ਧਮਕੀਆਂ ਦੇ ਪਿੱਛੇ ਹੈ? ਕਿਉਂਕਿ ਕਈ ਜਿਹੜੀਆਂ ਪਹਿਲਾਂ ਵੀ ਕਹਿ ਦਈਏ ਕਿ ਜਿਹੜੇ ਅਦਾਲਤਾਂ ਨੇ ਉਹਨਾਂ ਨੂੰ ਉਡਾਉਣ ਦੀਆਂ ਧਮਕੀਆਂ ਮਿਲ ਚੁੱਕੀਆਂ ਨੇ, ਜਾਂ ਫਿਰ ਜਿਹੜੇ ਹਾਈ ਕੋਰਟ ਉਸ ਨੂੰ ਧਮਕੀ ਮਿਲ ਚੁੱਕੀ ਆ, ਲੁਧਿਆਣਾ ਕੋਰਟ ਨੂੰ ਧਮਕੀ ਮਿਲ ਚੁੱਕੀ ਆ, ਸਕੱਤਰੇਤ ਸੈਕਟਰ 1 ਦੇ ਵਿੱਚ ਉਸ ਨੂੰ ਉਡਾਉਣ ਦੀ ਧਮਕੀ ਮਿਲ ਚੁੱਕੀ ਆ, ਪੰਜਾਬ ਸਕੱਤਰੇਤ 9 ਦੇ ਵਿੱਚ ਮਿਨੀ ਸਕੱਤਰੇਤ ਉਸ ਨੂੰ ਉਡਾਉਣ ਦੀ ਧਮਕੀ ਮਿਲ ਚੁੱਕੀ ਆ। ਆਖਰ ਇਹਨਾਂ ਧਮਕੀਆਂ ਦੇ ਪਿੱਛੇ ਸਾਜ਼ਿਸ਼ ਕੀ ਹੈ? ਕਿਉਂਕਿ ਉਸ ਤੋਂ ਪਹਿਲਾਂ ਇਹਨਾਂ ਦੇ ਵੱਲੋਂ ਟਾਰਗੇਟ ਹੈ ਜਿਹੜਾ ਉਹ ਸੱਚਖੰਡ ਸਾਹਿਬ ਨੂੰ ਕੀਤਾ ਗਿਆ ਸੀ, ਦਰਬਾਰ ਸਾਹਿਬ ਨੂੰ ਕੀਤਾ ਗਿਆ ਸੀ। ਉੱਥੇ ਕਿਹਾ ਗਿਆ ਸੀ ਕਿ ਲੰਗਰ ਹਾਲ ਨੂੰ ਜਿਹੜਾ ਬੰਬ ਦੇ ਨਾਲ ਉਡਾਇਆ ਜਾਵੇਗਾ। ਤਾਂ ਇਦਾਂ ਦੀਆਂ ਖਬਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਈਆਂ ਸੀ, ਪਰ ਹੁਣ ਲਗਾਤਾਰ ਜਿਹੜਾ ਇਹਨਾਂ ਧਮਕੀਆਂ ਦਾ ਦੌਰ ਜਾਰੀ ਹੈ। ਆਖਰ ਇਹਨਾਂ ਧਮਕੀਆਂ ਦੇ ਪਿੱਛੇ ਕੀ ਹੈ? ਕੀ ਪੰਜਾਬ ਦੀ ਜਿਹੜੀ ਕਾਨੂੰਨ ਵਿਵਸਥਾ ਉਸ ਨੂੰ ਠੇਸ ਪਹੁੰਚਾਈ ਜਾਂਦੀ ਹੈ? ਕੀ ਪੰਜਾਬ ਦੇ ਵਿੱਚ ਸਿਰਫ ਦਹਿਸ਼ਤ ਦਾ ਮਾਹੌਲ ਬਣਾਇਆ ਜਾਂਦਾ? ਕਿਉਂਕਿ ਲੋਕ ਜ਼ਰੂਰ ਪੈਨਿਕ ਹੁੰਦੇ ਨੇ। ਹਾਲਾਂਕਿ ਪੁਲਿਸ ਦੇ ਵੱਲੋਂ ਜ਼ਰੂਰ ਕਿਹਾ ਜਾਂਦਾ ਕਿ ਪੈਨਿਕ ਹੋਣ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ, ਪਰ ਕਿਤੇ ਨਾ ਕਿਤੇ ਜਦੋਂ ਇਸ ਤਰ੍ਹਾਂ ਦੀਆਂ ਧਮਕੀਆਂ ਲਗਾਤਾਰ ਮਿਲਦੀਆਂ ਨੇ ਤਾਂ ਉਦੋਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਜਿਹੜਾ ਆਮ ਹੋ ਜਾਂਦਾ। ਤਾਂ ਦੱਸ ਦਈਏ ਕਿ ਹੁਣ Fortis ਹਸਪਤਾਲ ਨੂੰ ਬੰਬ ਦੇ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਆ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਨੇ ਉਹ ਦਾਖਲ ਨੇ। ਪਿਛਲੇ 2 ਦਿਨਾਂ ਤੋਂ ਜਿਹੜੇ ਉਹਨਾਂ ਦਾ ਇਲਾਜ Fortis ਹਸਪਤਾਲ ਦੇ ਵਿੱਚ ਚੱਲ ਰਿਹਾ ਹੈ। ਕੱਲ ਮੋਗਾ ਰੈਲੀ ਤੋਂ ਤੁਰੰਤ ਬਾਅਦ ਜਿਹੜਾ ਉਹਨਾਂ ਨੂੰ ਫਿਰ ਤੋਂ Fortis ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਹੁਣ ਸੁਰੱਖਿਆ ਦੇ ਪ੍ਰਬੰਧ ਕਾਢੇ ਕੀਤੇ ਗਏ ਨੇ। ਮੋਹਾਲੀ Fortis ਹਸਪਤਾਲ ਦੇ ਆਲੇ ਦੁਆਲੇ ਜਿਹੜੇ ਬੰਬ ਨਿਰੋਧਕ ਦਸਤੇ ਜਿਹੜੇ ਨੇ ਉਹ ਪਹੁੰਚੇ ਨੇ, ਬੰਬ ਸਕੁਆਡ ਟੀਮਾਂ, ਡੌਗ ਸਕੁਆਡ ਟੀਮਾਂ ਪਹੁੰਚੀਆਂ ਨੇ। ਆਲੇ ਦੁਆਲੇ ਦੇ ਸਕੂਲ ਨੇ ਜਿਹੜੇ ਉਹਨਾਂ ਦੀ ਵੀ ਸੇਫਲੀ ਜਿਹੜੀ ਚੈਕਿੰਗ ਹੈ ਉਹ ਕੀਤੀ ਜਾ ਰਹੀ ਹੈ।